ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ ਜੱਸੀ ਮਾਨ। ਗੱਲਾਂ ਤੇ ਬਹੁਤ ਨੇ, ਬਹੁਤ ਸਾਰੀਆਂ ਗੱਲਾਂ। ਕੁਦਰਤ ਨੇ ਜ਼ੁਬਾਨ ਦਿੱਤੀ ਹੈ ਤੇ ਹਰ ਕਿਸੇ ਨੂੰ ਗੱਲਾਂ ਹੀ ਆਉਂਦੀਆਂ ਨੇ। ਸ਼ਬਦਾਂ ਤੇ ਪਕੜ ਹੋਣੀ ਜ਼ਰੂਰੀ। ਜਦੋਂ ਸਾਡੇ ਸ਼ਬਦ ਦੂਜੇ ਨੂੰ ਚੁੱਭਦੇ ਆ, ਸਿਆਣਿਆਂ ਨੇ ਸਹੀ ਹੀ ਕਿਹਾ ਏ ਕਿ ਫੱਟ ਭਰ ਜਾਂਦੇ ਆ ਦਵਾਈ ਲਾਉਣ ਨਾਲ, ਮੱਲਮ ਲਾਉਣ ਨਾਲ, ਹਨਾ? ਹੌਲੀ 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 ਹੋ ਸਕਦਾ ਦਾਗ ਤਾਂ ਛੱਡ ਜਾਂਦੇ ਆ, ਜਿੱਦਾਂ ਜ਼ਖਮ ਹੈ, ਭਰ ਭਾਵੇਂ ਜਾਣ, ਦਾਗ ਛੱਡ ਜਾਂਦੇ ਆ। ਇਹ ਗੱਲ ਗਲਤ ਆ ਕਿ ਜ਼ਖਮ ਨਿਸ਼ਾਨ ਨਹੀਂ ਛੱਡਦੇ? ਛੱਡਦੇ ਆ ਜੀ, ਜ਼ਰੂਰ ਛੱਡਦੇ ਆ। ਇਸੇ ਤਰ੍ਹਾਂ ਨਾਲ ਸਾਡੇ ਜੋ ਸ਼ਬਦ ਨੇ, ਇਹ ਵੀ ਆਪਣਾ ਇੱਕ ਛਾਪ ਬੰਦੇ ਦੇ ਦਿਲ ਤੇ ਛੱਡ ਜਾਂਦੇ ਆ, ਚੁੱਭ ਜਾਂਦੇ ਆ ਉਹ ਸ਼ਬਦ ਜਦੋਂ ਮਾੜੇ ਟਾਈਮ ਚੋਂ ਨਾ ਬੰਦਾ ਗੁਜ਼ਰ ਰਿਹਾ ਹੋਵੇ। ਸੱਚ ਜਾਣਿਓ, ਬਹੁਤੇ ਲੋਕਾਂ ਨੂੰ ਬਹੁਤੀਆਂ ਗੱਲਾਂ ਉਦੋਂ ਹੀ ਆਉਂਦੀਆਂ ਨੇ ਜਦੋਂ ਉਹਨਾਂ ਦਾ ਵਕਤ ਚੱਲ ਰਿਹਾ ਹੁੰਦਾ। ਤੇ ਉਹ ਗੱਲਾਂ ਪਤਾ ਕਿਹਦੇ ਤੇ ਚਲਾਉਂਦੇ ਆ? ਜਿਹਦੇ ਤੇ ਵਕਤ ਮਾੜਾ ਚੱਲ ਰਿਹਾ। ਮਾੜਾ ਵੈਸੇ ਚੰਗਾ ਵਕਤ ਨਹੀਂ ਹੁੰਦਾ। ਉਹ ਕਹਿੰਦੇ ਆ ਨਾ, ਵਕਤ ਦਾ ਪਹੀਆ ਜਦੋਂ ਜਿਹਦੇ ਪਾਸੇ ਨੂੰ ਘੁੰਮਦਾ ਤੇ ਉਹਨੂੰ ਫਿਰ ਬਾਹਲੀਆਂ ਗੱਲਾਂ ਆਉਂਦੀਆਂ ਨੇ, ਫਿਰ ਆਉਂਦੀਆਂ ਵੀ ਦੂਜੇ ਤੇ ਨੇ। ਬਰਾਬਰ ਦੇ ਨੂੰ ਕੋਈ ਨਹੀਂ ਸੁਣਾਉਂਦਾ, ਆਪਣੇ ਤੋਂ ਉੱਤੇ ਨੂੰ ਕੋਈ ਨਹੀਂ ਸੁਣਾਉਂਦਾ। ਸੁਣਾਉਂਦਾ ਪਤਾ ਕਿਹਨੂੰ ਹੈ? ਜਿਹੜੇ ਵਿਚਾਰਾ ਸੁਣਨ ਜੋਗਾ ਤੇ ਜਿਹੜੇ ਵਿਚਾਰੇ ਦੇ ਕੋਲ ਜਵਾਬ ਦੇਣ ਲਈ ਸ਼ਬਦ ਉਹਦੇ ਕੋਲ ਹੁੰਦੇ ਆ, ਪਰ ਉਹ ਜਵਾਬ ਇਸ ਕਰਕੇ ਨਹੀਂ ਦਿੰਦਾ ਕਿ ਜੇ ਇਹਦੇ ਨਾਲ ਵੀ ਵਿਗੜ ਗਈ ਤੇ ਪਤਾ ਨਹੀਂ ਕੀ ਹੋ ਜਾਏਗਾ। ਇਨਸਾਨ ਇੱਕ ਇਹੋ ਜਿਹਾ ਜੀਵ ਹੈ ਇਸ ਧਰਤੀ ਦੇ ਉੱਤੇ ਜਿਹਨੂੰ ਬੜੀ ਜਲਦੀ, ਬੜੀ ਜਲਦੀ ਕਿਸੇ ਚੀਜ਼ ਤੇ ਮਾਣ ਹੋ ਜਾਂਦਾ ਹੈ। ਇਹ ਸੱਚਾਈ ਹੈ। ਸੱਚ ਜਾਣਿਓ, ਪੈਸੇ ਦਾ ਮਾਣ, ਪ੍ਰਾਪਰਟੀ ਦਾ ਮਾਣ, ਘਰ ਦਾ ਮਾਣ, ਧੀ ਪੁੱਤ ਤੇ ਮਾਣ। ਔਰ ਮਾਣ ਕਾਹਦਾ ਜਦ ਸਾਹਾਂ ਤੇ ਹੀ ਮਾਣ ਨਹੀਂ? ਜਿਹੜੀ ਆਪਣੀ ਕੁਦਰਤ ਨੇ ਸਾਨੂੰ ਚੀਜ਼ ਦਿੱਤੀ ਹੈ, ਉਹ ਹੀ ਸਾਡੀ ਆਪਣੀ ਨਹੀਂ। ਸਾਡੀ ਜ਼ਿੰਦਗੀ, ਸਾਡਾ ਜੀਵਨ, ਸਾਡੇ ਸਾਹ, ਇਹ ਵੀ ਦੂਜੇ ਦੇ ਦਿੱਤੇ ਆ, ਤਾਂ ਫਿਰ ਮਾਣ ਕਾਹਦਾ? ਨਹੀਂ, ਕਦੇ ਸੋਚੋ ਤਾਂ ਸਹੀ, ਮਾਣ ਕਾਹਦਾ? ਫਿਰ ਅਸੀਂ ਪਤਾ ਕੀ ਕਹਿੰਦੇ ਆ? ਆਪਣੇ ਦਮ ਤੇ ਬਣੇ ਆ। ਕਿਹੜਾ ਦਮ ਆ? ਦਮ ਤੇ ਉਹਨੇ ਦਿੱਤਾ, ਐਨਰਜੀ ਤਾਂ ਉਹਨੇ ਦਿੱਤੀ, ਕੁਦਰਤ ਨੇ ਦਿੱਤੀ। ਜੇ ਤੁਸੀਂ ਜਿਸ ਤਰ੍ਹਾਂ ਦੇ ਵੀ ਹੋ, ਭਾਵੇਂ ਸਾਡੇ 'ਚ ਲੱਖ ਕਮੀਆਂ ਨੇ, ਭਾਵੇਂ ਸਾਡੇ 'ਚ ਲੱਖ ਖੂਬੀਆਂ ਨੇ, ਨਾ ਖੂਬੀਆਂ ਤੁਹਾਡੀਆਂ ਕਮਾਈਆਂ ਨੇ ਤੇ ਨਾ ਕਮੀਆਂ ਤੁਹਾਡੀਆਂ ਆਪਣੇ ਨਾਲ ਲਬੇੜੀਆਂ ਨੇ, ਤੇ ਫਿਰ ਮਾਣ ਕਿਹੜੀ ਚੀਜ਼ ਦਾ? ਮਾਣ ਦੱਸੋ ਕਿਹੜੀ ਚੀਜ਼ ਦਾ? ਜੇ ਤੁਹਾਨੂੰ ਕੁਦਰਤ ਨੇ ਚੰਗੀ ਔਲਾਦ ਦਿੱਤੀ ਹੈ ਤਾਂ ਸ਼ੁਕਰ ਕਰਨਾ ਚਾਹੀਦਾ ਏ ਕਿ ਸਾਡੇ ਕਰਮਾਂ 'ਚ ਚੰਗੀ ਔਲਾਦ ਹੈ ਜੋ ਸਾਨੂੰ ਪੁੱਛਦੀ ਪਈ ਹੈ। ਜਿਨ੍ਹਾਂ ਦੀ ਨਹੀਂ ਪੁੱਛਦੀ ਨਾ, ਉਹਨਾਂ ਨੂੰ ਫਿਰ ਅਸੀਂ ਪਤਾ ਕੀ ਕਹਿੰਦੇ ਆ? ਇਹਨਾਂ ਦੇ ਕਰਮ ਨੇ, ਇਹਨਾਂ ਦੇ ਆਹ ਨੇ, ਕਿਉਂਕਿ ਸਾਨੂੰ ਗੱਲਾਂ ਆਉਂਦੀਆਂ ਫਿਰ। ਜਿੱਦਾਂ ਆਪਾਂ ਸ਼ੁਰੂ 'ਚ ਕਿਹਾ ਕਿ ਜਦੋਂ ਕਮੀਆਂ ਨਹੀਂ ਹੁੰਦੀਆਂ ਤੇ ਜਿਹਦੇ ਕਮੀਆਂ ਹੁੰਦੀਆਂ ਉਹਨੂੰ ਗੱਲਾਂ ਆਉਂਦੀਆਂ। ਦੇਖੋ, ਕੌਣ ਚਾਹੁੰਦਾ ਸਾਡੀ ਔਲਾਦ ਮਾੜੀ ਹੋਵੇ? ਕੌਣ ਚਾਹੁੰਦਾ ਸਾਡੇ ਬੱਚੇ ਸਾਨੂੰ ਨਾ ਪੁੱਛਣ? ਕੌਣ ਚਾਹੁੰਦਾ ਸਾਡੇ ਕੋਲ ਪੈਸਾ ਨਾ ਹੋਵੇ? ਕੌਣ ਚਾਹੁੰਦਾ ਸਾਡੇ ਕੋਲ ਰੁਤਬਾ ਨਾ ਹੋਵੇ? ਹਰ ਕੋਈ ਚਾਹੁੰਦਾ ਹੈ। ਪਰ ਗੱਲ ਇਹ ਆ ਕਿ ਅੱਜ ਤੁਹਾਡਾ ਵਕਤ ਹੈ ਤੇ ਹੋ ਸਕਦਾ ਕੱਲ੍ਹ ਨੂੰ ਉਹਨਾਂ ਦਾ ਵਕਤ ਆਵੇ।
ਵਕਤ ਤੋਂ ਹੀ ਡਰੋ, ਸਿਰਫ ਵਕਤ ਤੋਂ ਡਰੋ। ਕਦੇ ਕਿਸੇ ਦੇ ਮੋਢੇ ਤੇ ਰੱਖ ਕੇ ਬੰਦੂਕ ਨਾ ਚਲਾਓ ਜਿਹੜਾ ਬੇਬਸ ਹੋਵੇ। ਇੱਕ ਅੰਦਰ ਦੀ ਗੱਲ ਦੱਸਾਂ, ਕਹਿੰਦੇ ਆ ਸਮੁੰਦਰ ਚੋਂ ਕੱਢ ਲਓ, ਉਹਨੂੰ ਫਰਕ ਨਹੀਂ ਪੈਂਦਾ। ਇਹ ਬਿਲਕੁਲ ਸਹੀ ਗੱਲ ਹੈ। ਤੇ ਜੇ ਕਿਸੇ ਕੋਲ ਜੱਗ ਭਰਿਆ ਹੋਵੇ, ਉਹਦੇ ਚੋਂ ਗਲਾਸ ਕੱਢ ਲਓ, ਅਗਲੇ ਨੂੰ ਤਾਂ ਫਰਕ ਪੈਣਾ ਨਾ। ਮਾੜੇ ਨੂੰ ਨਾ ਛੇੜੋ, ਜਿਹੜਾ ਵਿਚਾਰਾ ਪਹਿਲਾਂ ਹੀ ਦੁਖੀ ਹੈ ਨਾ, ਉਹਨੂੰ ਤੰਗ ਨਾ ਕਰੋ। ਤੇ ਜੇ ਪਰੇਸ਼ਾਨੀ ਕੋਈ ਹੈ ਦਿਮਾਗ 'ਚ ਹੈ ਨਾ, ਪਰੇਸ਼ਾਨੀ ਹਮੇਸ਼ਾ ਦਿਮਾਗ 'ਚ ਹੁੰਦੀ ਹੈ, ਸੱਚ ਜਾਣਿਓ। ਦਿਮਾਗ ਉਹਦੇ 100 ਹੱਲ ਲੱਭ ਲੈਂਦਾ, ਮਨ ਇੱਕ ਵੀ ਹੱਲ ਨਹੀਂ ਲੱਭਣ ਦਿੰਦਾ, ਕਿਉਂਕਿ ਮਨ ਦੇ ਭਟਕਾ ਜੋ ਹੈ ਉਸ ਨੂੰ ਅਸੀਂ ਹੀ ਕੰਟਰੋਲ ਕਰ ਸਕਦੇ ਹਾਂ। ਇੱਕ ਗੱਲ ਦੱਸਦੀ ਹਾਂ ਤੁਹਾਨੂੰ, ਕਹੋ ਚੰਦਰਮਾ ਦਿਖਣਾ ਹੈ, ਅੱਖਾਂ ਬੰਦ ਕਰੋ, ਚੰਦਰ ਦੇ ਦਰਸ਼ਨ ਨਾਲ ਹੀ ਹੋ ਜਾਣਗੇ ਤੇ ਤੁਹਾਨੂੰ ਲੱਗੇਗਾ ਚੰਦਰਮਾ ਤੱਕ ਪਹੁੰਚ ਗਏ। ਮੈਂ ਸ਼ਾਇਦ ਪਹਿਲਾਂ ਵੀ ਇਹ ਗੱਲ ਕੀਤੀ ਸੀ, ਪਰ ਗੱਲ ਇਹ ਆ ਕਿ ਅਸੀਂ ਆਪਣੀ ਕਲਪਨਾ ਸ਼ਕਤੀ ਨਾਲ ਕਿਤੇ ਵੀ ਪਹੁੰਚ ਸਕਦੇ ਹਾਂ, ਪਰ ਦਿਮਾਗ ਸਾਨੂੰ ਪੁੱਛਦਾ ਕਿ ਕਿਉਂ ਕਿਉਂ। ਤੇ ਜਿਹੜੀ ਚੀਜ਼ ਦਿਮਾਗ ਪੁੱਛਦਾ ਨਾ, ਉਹ ਹਮੇਸ਼ਾ ਤਰਕ ਵਾਲੀ ਹੁੰਦੀ ਆ, ਸਾਇੰਸ ਵਾਲੀ ਹੁੰਦੀ ਆ, ਸਮਝਦਾਰੀ ਵਾਲੀ ਹੁੰਦੀ ਆ। ਕੋਈ ਵੀ ਚੀਜ਼ ਹੈ ਦੁਨੀਆ 'ਚ, ਜੇ ਕੁਦਰਤ ਨੇ ਉੱਤੇ ਦਿਮਾਗ ਦਿੱਤਾ ਤੇ ਉਹਦੇ ਤੋਂ ਪੁੱਛੇ ਬਿਨਾਂ, ਉਹਨੂੰ ਸਮਝਾਉਣ ਤੋਂ ਬਿਨਾਂ ਮਨ ਦੀ ਨਾ ਮੰਨੋ, ਤਾਂ ਸਮਝੋ ਨੁਕਸਾਨ ਨਹੀਂ ਹੋਏਗਾ। ਮੇਰਾ ਮਨ ਕੀਤਾ, ਬੇਸ਼ੱਕ ਮਨ ਕਰਦਾ ਏ ਉਹ ਚੀਜ਼ ਕਰੋ, ਪਰ ਨਾਲ ਤਰਕ ਸੋਚੋ, ਦਿਮਾਗ ਤੋਂ ਸੋਚੋ। ਬਾਹਲੇ ਸਿਆਪੇ ਹੀ ਮਨ ਦੇ ਪਾਏ ਆ। ਆਹ ਸਾਰੇ ਰਿਸ਼ਤੇ ਜਿਹੜੇ ਦੁਨੀਆਦਾਰੀ 'ਚ ਬਣਦੇ ਆ ਜਾਂ ਅਸੀਂ ਦੁਨੀਆਦਾਰੀ 'ਚ ਬਣਾਉਂਦੇ ਆ। ਹੁਣ ਅੱਜ ਕੱਲ੍ਹ ਦੇਖੋ ਤੁਸੀਂ, ਮੇਨ ਅਸੀਂ ਕੀ ਕਰਦੇ ਆ ਕਿ ਆਪਣੇ ਬੱਚਿਆਂ ਨੂੰ ਸਮਝਾਉਣਾ ਬੜਾ ਔਖਾ ਹੋਇਆ ਪਿਆ ਵੀ ਤੇਰੇ ਲਈ ਆਹ ਸਹੀ ਨਹੀਂ ਹੈ। ਉਹ ਨਾ ਜੀ ਨਾ, ਮਨ ਕਰਕੇ ਅਸੀਂ ਦੂਜੇ ਦੀ ਸੁਣਦੇ ਆ, ਘਰਦਿਆਂ ਦੀ ਫਿਰ ਕੋਈ ਗੱਲ ਹੀ ਨਹੀਂ ਚੰਗੀ ਲੱਗਦੀ। ਕਿੱਥੋਂ? ਦਿਮਾਗ ਤੋਂ ਤੇ ਸੁਣਨੀ ਨਹੀਂ ਹੈ, ਸੁਣਨੀ ਤੇ ਮਨ ਤੋਂ ਹੈ। ਮਨ ਭਟਕਦਾ ਹੈ। ਤੇ ਹੁਣ ਮਨ ਦੇ ਭਟਕਾ ਨੂੰ ਰੋਕਣ ਲਈ ਅਸੀਂ ਕੀ ਕਰੀਏ? ਹੁਣ ਸਭ ਕੋਲ ਇਸ ਚੀਜ਼ ਦਾ ਜਵਾਬ ਹੈਗਾ ਕਿ ਦਿਮਾਗ ਤੋਂ ਚੱਲੋ। ਬਿਲਕੁਲ ਸਹੀ। ਆਪਣੇ ਆਪ ਨੂੰ ਸਮਾਂ ਦਿਓ, ਆਪਣੇ ਦਿਮਾਗ ਨੂੰ ਸਮਾਂ ਦਿਓ, ਆਪਣੇ ਮਨ ਨੂੰ ਸਮਾਂ ਦਿਓ, ਉਸ ਤਰਕ ਤੇ ਸੋਚੋ। ਕੁਦਰਤ ਤੁਹਾਡੀ ਵੈਰੀ ਨਹੀਂ ਹੈ, ਕੁਦਰਤ ਤੁਹਾਡਾ ਨੁਕਸਾਨ ਨਹੀਂ ਕਰਨ ਵਾਲੀ। ਤਾਂ ਬਸ ਉਸ ਤੇ ਭਰੋਸਾ ਰੱਖੋ, ਆਪਣੇ ਆਪ ਨੂੰ ਵਕਤ ਦਿਓ, ਬੱਚਿਆਂ ਦੇ ਨਾਲ ਜੁੜੋ, ਬੱਚਿਆਂ ਦੇ ਕੋਲ ਵਕਤ ਸਪੈਂਡ ਕਰੋ। ਮੋਬਾਇਲ ਬੱਚਿਆਂ ਨੂੰ ਬਿਲਕੁਲ ਨਾ ਦਿਓ। ਹੁਣ ਦੇਖੋ, ਮੈਂ ਤੁਹਾਨੂੰ ਦੱਸਿਆ ਸੀ ਨਾ ਕਿ ਆਹ ਨਵਾਂ ਮੋਬਾਇਲ ਆਇਆ ਤੇ ਲਾਈਨਾਂ ਲੱਗੀਆਂ ਪਈਆਂ। ਤੁਸੀਂ ਸੱਚ ਜਾਣਿਓ, ਉਹਦੇ ਵਿੱਚੋਂ 90% ਜਨਰੇਸ਼ਨ ਯੰਗ ਤੇ ਬੱਚੇ ਆ। ਹਰ ਕਿਸੇ ਦਾ ਬੱਚਾ ਕੋਈ 9ਵੀਂ, 10ਵੀਂ, 11ਵੀਂ, 12ਵੀਂ ਚ ਪੜ੍ਹ ਰਿਹਾ, ਬਸ ਜੀ ਸਾਨੂੰ ਤੇ ਆਹੀ ਚਾਹੀਦਾ। ਫਿਰ ਉਹੀ ਗੱਲ ਜਿੱਦਾਂ ਮੈਂ ਉਦਣ ਗੱਲ ਕੀਤੀ ਕਿ ਇੱਕ ਪੁੱਤ ਖੁਦਾ ਦਾ ਘੋੜਾ, ਬਸ ਹੈ ਜੀ ਬੱਚਾ ਸਾਡਾ ਇੱਕੋ ਇੱਕ ਹੈ, ਤੇ ਹੁਣ ਕੀ ਕਰੀਏ, ਇਹਦੇ ਦੋਸਤ ਨੇ ਲੈ ਲਿਆ, ਉਹਨੇ ਲੈ ਲਿਆ, ਕਹਿੰਦਾ ਹੁਣ ਅਸੀਂ ਆਪਣੇ ਨਿਆਣੇ ਨੂੰ ਨਾਰਾਜ਼ ਥੋੜਾ ਕਰਨਾ। ਬਿਲਕੁਲ ਨਹੀਂ ਕਰਨਾ ਚਾਹੀਦਾ। ਬੱਚੇ ਨੂੰ ਨਾਰਾਜ਼ ਕਿਉਂ ਕਰਨਾ?
ਦੇਣੀ ਚਾਹੀਦੀ ਹੈ ਲੈ ਕੇ ਚੀਜ਼, ਪਰ ਉਹ ਚੀਜ਼ ਨਾ ਦਿਓ ਜਿਹਦੇ ਨਾਲ ਸਾਡੇ ਬੱਚਿਆਂ ਦਾ ਨੁਕਸਾਨ ਹੈ। ਅੱਛਾ, ਦੇ ਵੀ ਦਿੱਤੀ ਹੈ ਤਾਂ ਕਮ ਸੇ ਕਮ ਇੰਨਾ ਕੁ ਕਰ ਸਕਦੇ ਹੋ, ਉਹਨੂੰ ਕਹੋ ਭਾਈ ਰਾਤ ਨੂੰ 9 ਵਜੇ ਤੋਂ ਬਾਅਦ, ਰਾਤ ਨੂੰ 8 ਵਜੇ ਤੋਂ ਬਾਅਦ ਤੂੰ ਮੋਬਾਇਲ ਨਹੀਂ ਚੱਕਣਾ। ਸਕੂਲ ਕਾਲਜ ਜਾਂਦੇ ਆ, ਉਸ ਤੋਂ ਬਾਅਦ ਉੱਥੇ ਤੁਸੀਂ ਮੋਬਾਇਲ ਨਹੀਂ ਖੋਲ੍ਹਣਾ। ਸਕਰੀਨ ਟਾਈਮ ਲਾਓ ਆਪਣਾ, ਘੰਟਾ ਡੇਢ ਤੋਂ ਜ਼ਿਆਦਾ ਸਕਰੀਨ ਟਾਈਮ ਤੁਹਾਡਾ ਨਹੀਂ ਹੋਣਾ ਚਾਹੀਦਾ, ਇਹ ਤੁਹਾਡੇ ਲਈ ਨੁਕਸਾਨਦੇਹ ਹੈ। ਕੱਲ੍ਹ ਨੂੰ ਦਿਮਾਗ ਦੀਆਂ ਦਵਾਈਆਂ ਖਾਣ ਨਾਲੋਂ ਚੰਗਾ ਏ, ਡਿਪਰੈਸ਼ਨ 'ਚ ਜਾਣ ਨਾਲੋਂ ਚੰਗਾ ਏ ਕਿ ਆਪਣੇ ਆਪ ਨੂੰ ਅਸੀਂ ਸਹੀ ਕਰ ਲਈਏ। ਇੱਕ ਪਿੱਛੇ ਜਿਹੀ ਘਟਨਾ ਹੋਈ ਕਿ ਉਹ ਕੀ ਜਨਮ ਦਿਨ ਮਨਾਉਣ ਤੋਂ ਪਤਾ ਨਹੀਂ ਕਿਸੇ ਚੀਜ਼ ਤੋਂ ਬਾਪ ਨੇ ਰੋਕਿਆ ਤੇ ਅਗਲੇ ਨੇ ਸਿਰ ਪਾੜਤਾ ਆਪਣੇ ਬਾਪ ਦਾ, ਹਨਾ। ਹੁਣ ਕਿਉਂ ਪਾੜਿਆ? ਕੋਈ ਕਮਲਾ ਥੋੜਾ ਸੀ ਮੁੰਡਾ। ਦਿਮਾਗ ਕੰਮ ਹੀ ਨਹੀਂ ਕਰ ਰਿਹਾ, ਕਮਲਾ ਕਰ ਦਿੱਤਾ ਸਾਨੂੰ ਇਹਨਾਂ ਇਲੈਕਟ੍ਰੋਨਿਕ ਨੇ, ਸਾਨੂੰ ਰਾਹੂ ਨੇ। ਅਸੀਂ ਆਪਣੇ ਇੱਕ ਮੈਂ ਇੱਕ ਫੈਮਿਲੀ 'ਚ ਗਈ, ਸੱਚਾਈ ਆ ਇਹ, ਮੈਂ ਇੱਕ ਘਰ ਗਈ ਤਾਂ ਅੱਛਾ ਠੀਕ ਹੈ ਜੀ, ਓਕੇ ਜੀ, ਓਕੇ ਓਕੇ ਓਕੇ, ਥੋੜ੍ਹੀ ਦੇਰ ਬੈਠੇ, ਗੱਲਾਂ ਬਾਤਾਂ ਕੀਤੀਆਂ। ਕੀ ਹੋਇਆ, ਮਾਂ ਆਪਣੇ ਮੋਬਾਇਲ ਤੇ ਦੇਖ ਰਹੀ ਹੈ, ਹਾਂ ਮੈਨੂੰ ਆਹ ਚੀਜ਼ ਆਈ, ਮੈਨੂੰ ਉਹ ਚੀਜ਼ ਆਈ। ਮੁੰਡਾ ਆਪਣੇ ਮੋਬਾਇਲ ਤੇ ਬੈਠਾ ਵੈ ਔਰ ਉਹਨਾਂ ਦੇ ਹਸਬੈਂਡ ਗੱਲ ਕਰ ਰਹੇ ਆ ਤੇ ਥੋੜ੍ਹੀ ਦੇਰ ਬਾਅਦ ਉਹ ਵੀ ਆਪਣੇ ਮੋਬਾਇਲ ਤੇ ਬੈਠੇ ਆ ਤੇ ਧੀ ਨੂੰ ਕੋਈ ਕਿਸੇ ਦਾ ਬਾਹਰੋਂ ਫੋਨ ਆਇਆ, ਉਹ ਵੀ ਆਪਣੇ, ਜਾਣੀ ਚਾਰ ਜਣੇ ਆ ਤੇ ਚਾਰੋਂ ਜਣੇ ਆਪਣੇ ਆਪ ਮੋਬਾਇਲ ਤੇ ਬੈਠੇ ਆ, ਕੋਲ ਬੈਠੇ ਹੀ ਅਸੀਂ ਅਣਜਾਣ ਹੋਏ ਪਏ ਆ। ਮੈਨੂੰ ਤੇ ਲੱਗਿਆ ਵੀ ਚਲੋ ਵੈਸੇ ਇਹ ਸੀਗਾ ਕਿ ਮੈਂ ਵੀ ਮੋਬਾਇਲ ਤੇ, ਮੈਨੂੰ ਕਿਸੇ ਦਾ ਫੋਨ ਆਇਆ ਸੀ, ਮੈਂ ਵੀ ਉਸ ਟਾਈਮ ਤੇ ਮੋਬਾਇਲ ਤੇ ਹੀ ਸੀ ਤੇ ਮੈਨੂੰ ਬੜੀ ਹੈਰਾਨੀ ਹੋਈ। ਮੈਂ ਕਿਹਾ ਵੀ ਸੱਚਾਈ ਤਾਂ ਹੈ, ਸਾਨੂੰ ਤੇ ਇਹਨੇ ਬੜਾ ਬਿਜ਼ੀ ਕਰ ਛੱਡਿਆ ਮੋਬਾਇਲ ਨੇ, ਤੇ ਬੰਦਾ ਕਰੇ ਵੀ ਕੀ। ਸਿਰਫ ਮੋਬਾਇਲ ਯੂਜ਼ ਕਰਨ ਨਹੀਂ ਆਏ ਅਸੀਂ ਦੁਨੀਆ ਦੇ ਵਿੱਚ, ਇਲੈਕਟ੍ਰੋਨਿਕ ਤੇ ਮੀਡੀਆ ਨਾਲ ਖੇਡਣ ਨਹੀਂ ਆਏ ਅਸੀਂ, ਅਸੀਂ ਆਪਣੀ ਜ਼ਿੰਦਗੀ ਜਿਉਣ ਆਏ ਹਾਂ। ਸੀਰੀਅਸਲੀ ਖੁਸ਼ ਰਹਿਣਾ ਜ਼ਿਆਦਾ ਜ਼ਰੂਰੀ ਹੈ, ਆਪਣਿਆਂ ਕੋਲ ਬਹਿਣਾ ਜ਼ਿਆਦਾ ਜ਼ਰੂਰੀ ਹੈ, ਆਪਣਿਆਂ ਨਾਲ ਟਾਈਮ ਸਪੈਂਡ ਕਰਨਾ ਬਹੁਤ ਜ਼ਰੂਰੀ ਹੈ। ਇਹ ਨਾ ਹੋਵੇ ਵਕਤ ਲੰਘ ਜਾਏ ਤੇ ਸਾਨੂੰ ਸਾਡੀ ਗਲਤੀ ਦਾ ਅਹਿਸਾਸ ਵੀ ਨਾ ਹੋਵੇ। ਅੱਛਾ, ਅੱਜ ਕੱਲ੍ਹ ਇਹ ਵੀ ਬਹੁਤ ਹੋ ਗਿਆ ਕਿ ਸਾਨੂੰ ਸਾਡੀ ਗਲਤੀ ਦਾ ਹੀ ਅਹਿਸਾਸ ਨਹੀਂ। ਜੇ ਬੱਚਿਆਂ ਨੂੰ ਕਹੋ ਨਾ ਕਿ ਤੁਸੀਂ ਇੱਦਾਂ ਨਹੀਂ ਕਰਦੇ, ਲੈ ਅਸੀਂ ਕੀ ਕਰਦੇ ਹਾਂ, ਕੁਛ ਵੀ ਨਹੀਂ ਕਰਦੇ ਅਸੀਂ, ਯਾਨੀ ਮੰਨਣਾ ਵੀ ਨਹੀਂ। ਇਹ ਵੀ ਇੱਕ ਅੱਜ ਕੱਲ੍ਹ ਚੱਲ ਰਿਹਾ ਹੈ ਨਾ। ਚਲੋ ਲੰਬੀਆਂ ਗੱਲਾਂ ਹੋ ਗਈਆਂ, ਬਾਕੀ ਗੱਲ ਕਰਾਂਗੇ। ਗੱਲ ਕਰਦੇ ਹਾਂ ਆਪਾਂ ਐਰਿਸ ਯਾਨੀ ਮੇਸ਼ ਰਾਸ਼ੀ। ਮੇਸ਼ ਰਾਸ਼ੀ ਵਾਲਿਆਂ ਦੇ ਲਈ ਗੁਰੂ ਦਾ ਨਕਸ਼ਤਰ ਚੱਲਣਾ ਜੀ। ਦੁਪਹਿਰ ਤੱਕ ਸਮਾਂ ਅੱਛਾ ਹੈ, 11:55 12 ਵਜੇ ਤੱਕ। ਬਲੈਸਿੰਗ ਜੀ ਮਹਿਸੂਸ ਕਰੋਗੇ। ਸ਼ਾਪਿੰਗ ਬਾਰੇ ਸੋਚ ਰਹੇ ਹੋ ਤਾਂ ਕਰ ਲਓ। ਸਕਿਨ ਪ੍ਰੋਬਲਮ ਤੰਗ ਕਰਦੀ ਹੈ ਤਾਂ ਦਹੀਂ ਮਲ ਕੇ ਨਹਾ ਲਓ। ਦਹੀਂ ਧਾਰਮਿਕ ਸਥਾਨ ਤੇ ਵੀ ਰੱਖ ਸਕਦੇ ਹੋ, ਸਮਾਂ ਠੀਕ ਠਾਕ ਵਧੀਆ ਰਿਜ਼ਲਟ ਦੇ ਜਾਏਗਾ। ਟੌਰਸ ਯਾਨੀ ਬ੍ਰਿਖ ਰਾਸ਼ੀ। ਬ੍ਰਿਖ ਰਾਸ਼ੀ ਦੇ ਲਈ ਜੋ ਸਿਤਾਰੇ ਚੱਲ ਰਹੇ ਆ ਜੀ, ਸ਼ੁੱਕਰ ਪੰਜਵੇਂ ਸਥਾਨ ਵਿੱਚ ਬਣਿਆ ਹੋਇਆ ਸੂਰਜ ਦੇ ਨਾਲ, ਮੰਗਲ ਬੁੱਧ ਦੀ ਯੁਤੀ ਬਣੀ ਹੈ ਛੇਵੇਂ। ਵਿਰੋਧੀ ਤੁਹਾਡਾ ਕੁਝ ਨਹੀਂ ਵਿਗਾੜ ਸਕਦੇ। ਕਰਜ਼ੇ ਨੂੰ ਲੈ ਕੇ ਅਗਰ ਕੋਈ ਚਿੰਤਾ ਹੈ ਤਾਂ ਕਰਜ਼ਾ ਉਤਰ ਜਾਏਗਾ, ਵਾਧੂ ਪਰੇਸ਼ਾਨ ਨਾ ਹੋਵੋ। ਨਮਕ ਲੈ ਕੇ ਧਾਰਮਿਕ ਸਥਾਨ ਤੇ ਰੱਖ ਦਿਓ ਜਾਂ ਗਊਸ਼ਾਲਾ ਦੇ ਜਾਓ, ਨਾਲ ਹੀ ਰਿਲੈਕਸ ਮਿਲੇਗੀ। ਜੈਮਿਨੀ ਮਿਥੁਨ ਰਾਸ਼ੀ, ਗੁਰੂ ਅੱਛਾ ਏ, ਬ੍ਰਹਿਸਪਤ ਲਗਨ ਚ ਹੈ, ਵਧੀਆ ਏ। ਧਾਰਮਿਕ ਕੰਮਾਂ 'ਚ ਸੋਚ ਥੋੜੀ ਧਾਰਮਿਕ ਰਹੇਗੀ। ਬੁੱਧ ਜੋ ਹੈ ਮੰਗਲ ਦੇ ਨਾਲ ਆਪਾਂ ਤੁਹਾਡੇ ਲਗਨ ਦਾ ਮਾਲਕ ਹੈ, ਤਾਂ ਮਸਲਸ ਪ੍ਰੋਬਲਮ, ਪੇਟ ਦੀ ਪ੍ਰੋਬਲਮ ਤੰਗ ਕਰ ਰਹੀ ਹੋਵੇ ਤਾਂ ਗਾਂ ਨੂੰ ਰੋਟੀ ਪਾਉਣੀ ਵਧੀਆ ਰਹੇਗੀ। ਬ੍ਰਹਿਸਪਤ ਦਾ ਨਕਸ਼ਤਰ, ਬਜ਼ੁਰਗਾਂ ਕੋਲ 2-10 ਮਿੰਟ ਹੀ ਚਾਹੇ ਬੈਠੋ, ਬੈਠੋ ਜ਼ਰੂਰ, ਮਾੜਾ ਜਿਹਾ ਹਾਲ ਚਾਲ ਪੁੱਛ ਲਓ, ਚੰਗਾ ਹੋ ਜਾਊ। ਕੈਂਸਰ ਕਰਕ ਰਾਸ਼ੀ ਵਾਲੇ, ਜਿੱਦੀ ਬਣ ਕੇ ਅੜ ਕੇ ਕੋਈ ਕੰਮ ਨਹੀਂ ਕਰਨਾ। ਪੀਲਾ ਰੰਗ ਅੱਜ ਤੁਹਾਡਾ ਸ਼ੁਭ ਹੈ। ਕੇਸਰ ਸਵੇਰ ਤੋਂ ਮੱਥੇ ਤੇ ਲਾਓ। ਦਿਨ ਦੀ ਸ਼ੁਰੂਆਤ ਹਲਕਾ ਜਿਹਾ ਮਿਊਜ਼ਿਕ ਸੁਣ ਕੇ ਕਰੋ ਤਾਂ ਦੇਖੋ ਤਾਂ ਸਹੀ ਦਿਨ ਵਧੀਆ ਹੋ ਜਾਏਗਾ। ਲੀਓ ਸਿੰਘ ਰਾਸ਼ੀ, ਪਾਣੀ 'ਚ ਦੁੱਧ ਪਾ ਕੇ ਨਹਾਉਣਾ ਅੱਜ ਜ਼ਰੂਰੀ। ਕਾਫੀ ਦੇਰ ਤੋਂ ਆਪਾਂ ਤੁਹਾਨੂੰ ਰੋਜ਼ ਹੀ ਤਕਰੀਬਨ ਇੱਕ ਅੱਧੇ ਦਿਨ ਬਾਅਦ ਦੱਸ ਦਿੰਦੇ ਹਾਂ ਕਿ ਗੱਡੀ ਧਿਆਨ ਨਾਲ ਚਲਾਓ, ਠੁੱਕ ਸਕਦੀ ਆ। ਬਾਂਹ ਦੇ ਲੱਤ ਗੋਡੇ 'ਚ ਦਰਦ ਵੀ ਰਹਿ ਸਕਦਾ ਹੈ। ਸ਼ੁੱਕਰ ਦੂਸਰੇ ਆ, ਤਾਂ ਤੁਸੀਂ ਅੱਜ ਸ਼ੁੱਕਰ ਨੂੰ ਸ਼ੁਭ ਕਰਨ ਲਈ ਕੰਨਾਂ ਪਿੱਛੇ ਇਤਰ ਲਗਾ ਲਓ, ਵੈਲ ਡਰੈਸਡ ਰਹੋ ਤਾਂ ਦਿਨ ਵਧੀਆ। ਵਰਗੋ ਕੰਨਿਆ ਰਾਸ਼ੀ, ਕੰਨਿਆ ਰਾਸ਼ੀ ਵਾਲਿਆਂ ਦੇ ਲਈ ਪਰਸਨੈਲਿਟੀ ਅੱਛੀ ਹੋ ਰਹੀ ਹੈ, ਪਰ ਇੱਕਦਮ ਪਾਰਾ ਵੀ ਨਾਲ ਚੜ ਜਾਂਦਾ ਹੈ। ਗੁੱਸੇ ਤੇ ਕੰਟਰੋਲ ਰੱਖੋ, ਨਹੀਂ ਤਾਂ ਰਿਸ਼ਤੇ ਕਲੋਜ਼ਲੀ ਖਰਾਬ ਹੋ ਜਾਣਗੇ। ਰਸੋਈ 'ਚ ਬੈਠ ਕੇ ਖਾਣਾ ਖਾਣਾ ਅੱਜ ਦੇ ਦਿਨ ਦਾ ਉਪਾਅ ਰਹੇਗਾ। ਇਨਵੈਸਟਮੈਂਟ ਜ਼ਿਆਦਾ ਨਾ ਕਰੋ। ਸਰਕਾਰੀ ਉਲਝੇਵਾਂ ਕੋਈ ਨਾ ਹੋਵੇ, ਇਸ ਦੇ ਲਈ ਸਾਰੇ ਕੰਮਕਾਰ ਪੇਪਰ, ਜੋ ਪੇਪਰ ਵਰਕ ਹੈ, ਸਹੀ ਤਰੀਕੇ ਨਾਲ ਕਰੋ। ਲਿਬਰਾ ਤੁਲਾ ਰਾਸ਼ੀ, ਸ਼ਾਰਪਨੈਸ ਅੱਛੀ, ਦਿਮਾਗ ਅੱਛਾ, ਕੰਮਕਾਰ ਅੱਛਾ। ਧਿਆਨ ਰੱਖੋ, ਤੁਹਾਡੀ ਗੁੱਸੇ ਦੀ ਵਜ੍ਹਾ ਨਾਲ ਬਸ ਥੋੜੇ ਰਿਸ਼ਤੇ ਖਰਾਬ ਹੋ ਸਕਦੇ ਆ। ਤੇ ਨਾਲ ਰਾਤ ਨੂੰ ਦੁੱਧ ਦਾ ਸੇਵਨ ਅੱਜ ਬਿਲਕੁਲ ਨਹੀਂ ਪੀਣਾ, ਸੇਵਨ ਨਹੀਂ ਕਰਨਾ ਤੇ ਨਾਲ ਰੈੱਡ ਰੰਗ ਵੀ ਨਹੀਂ ਪਾਉਣਾ। ਜ਼ਰੂਰੀ ਇਹ ਆ ਕਿ ਬਿਜ਼ਨਸ, ਵਪਾਰ, ਕੰਮਕਾਰ ਵਿੱਚ ਵਾਧੇ ਲਈ ਮਨ, ਦਿਮਾਗ ਤੇ ਪਰਿਵਾਰ ਦੀ ਸਲਾਹ ਜ਼ਿਆਦਾ ਜ਼ਰੂਰੀ ਕੰਮ ਆਏਗੀ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ, ਵ੍ਰਿਸ਼ਚਿਕ ਰਾਸ਼ੀ ਦੇ ਲਈ ਜੋ ਸਿਤਾਰੇ, ਘੋਖੀ ਦਿਮਾਗ, ਹਰ ਚੀਜ਼ ਦੇ ਅੰਦਰ ਤੱਕ ਜਾਣ ਦੀ ਆਦਤ ਤੁਹਾਨੂੰ ਨੁਕਸਾਨ ਤੋਂ ਬਚਾ ਸਕਦੀ ਆ। ਚੰਦਰ ਦੀ ਸਥਿਤੀ ਚੇਂਜ ਜੋ ਹੋਈ ਹੈ, ਮੀਨ ਕਰਕ ਰਾਸ਼ੀ 'ਚ ਚੰਦਰਮਾ ਗਿਆ ਏ, ਕਿਸਮਤ ਤੇ ਭਰੋਸਾ ਵਧੇਗਾ, ਸ਼ਾਪਿੰਗ ਤੇ ਲਗਜ਼ਰੀ ਚੀਜ਼ਾਂ ਤੇ ਖਰਚੇ ਹੋਣਗੇ, ਦਿਨ ਵਧੀਆ ਜਾਏਗਾ। ਜ਼ਰੂਰੀ ਇਹ ਆ ਕਿ ਵਾਧੂ ਖੱਜਲ ਖੁਆਰੀ ਤੋਂ ਬਚਣ ਲਈ ਪਤਾਸੇ ਦਾ ਸੇਵਨ ਸਵੇਰ ਤੋਂ ਕਰ। ਸੈਜੀਟੇਰੀਅਸ ਧਨੂ ਰਾਸ਼ੀ ਦੇ ਸਿਤਾਰੇ ਜੀ, ਵਿਆਹ ਸ਼ਾਦੀ ਲਈ ਚੰਗੇ ਆ, ਕੰਮਕਾਰ ਲਈ ਅੱਛੇ ਆ, ਪਰ ਮਾਨਸਿਕ ਤੌਰ ਤੇ ਕੋਈ ਨਾ ਕੋਈ ਪਰੇਸ਼ਾਨੀ ਦਿਮਾਗ ਤੇ ਘਰ ਕਰਕੇ ਰੱਖੇਗੀ ਤੇ ਮਨ ਬੇਕਾਰ ਜਿਹੀਆਂ ਚੀਜ਼ਾਂ ਵੱਲ ਉਲਝਿਆ ਰਹਿ ਸਕਦਾ। ਕਿਸੇ ਦੀਆਂ ਕਈਆਂ ਗੱਲਾਂ ਦਿਮਾਗ ਤੇ ਹਾਵੀ ਹੋ ਗਈਆਂ, ਕਿਸੇ ਨੇ ਕੁਛ ਕਹਿ, ਕਿਸੇ ਨੇ ਜਿੱਦਾਂ ਸਾਡੇ ਕੋਈ ਚੀਜ਼ ਦਾ ਲੈਣ ਦੇਣ ਸੀ, ਉਹਦੀ ਵਜ੍ਹਾ ਨਾਲ ਕੋਈ ਪਰੇਸ਼ਾਨੀ ਆ ਗਈ, ਜਿਸ ਕਰਕੇ ਥੋੜੀ ਤੁਹਾਨੂੰ ਇਹ ਹੋ ਸਕਦਾ ਕਿ ਉਨੀ ਜ਼ਿਆਦਾ ਰਿਲੈਕਸ ਦਿਮਾਗੀ ਤੌਰ ਤੇ ਨਾ ਮਿਲੇ। ਚਲੋ ਨੀਂਦ ਖਰਾਬ ਨਹੀਂ ਕਰਨੀ। ਤੇ ਕੀ ਕਰਨਾ ਤੁਸੀਂ ਚੰਦਰ ਨੂੰ ਸ਼ੁਭ ਕਰਨ ਦੇ ਲਈ ਥੋੜੇ ਜਿਹੇ ਚੌਲ ਤੇ ਦੁੱਧ ਜਲ ਪ੍ਰਵਾਹ ਕਰ ਦੇਣੇ ਆ ਤਾਂ ਵਧੀਆ। ਕੈਪਰੀਕੋਨ ਮਕਰ ਰਾਸ਼ੀ, ਮਕਰ ਰਾਸ਼ੀ ਦੇ ਲਈ ਚੰਦਰ ਸੱਤਵੇਂ ਸਥਾਨ 'ਚ ਬਹੁਤ ਹੀ ਵਧੀਆ। ਇਮੋਸ਼ਨਲ ਰਹੋਗੇ ਤੁਸੀਂ ਆਪਣੇ ਕੰਮਕਾਰ ਨੂੰ, ਬਿਜ਼ਨਸ ਨੂੰ ਲੈ ਕੇ। ਧਨ, ਪੈਸਾ, ਵਪਾਰ ਜਾਂ ਕਿਤੋਂ ਬਾਹਰੋਂ ਆਉਣਾ ਹੈ ਪੈਸਾ ਜਾਂ ਕਿਤੋਂ ਰੁਕਿਆ ਪੈਸਾ ਤੁਸੀਂ ਲੈਣਾ ਹੈ, ਤਾਂ ਉਹਦੇ ਲਈ ਅੱਜ ਦਾ ਦਿਨ ਬੈਸਟ ਹੈ। ਪੈਸਾ ਮੰਗ ਸਕਦੇ ਹੋ, ਬਾਹਰੋਂ ਪੈਸਾ ਆ ਵੀ ਸਕਦਾ ਹੈ, ਚੰਗਾ ਰਹੇਗਾ।
ਅੱਜ ਦੇ ਦਿਨ ਕੱਚ ਦਾ ਗਲਾਸ ਨਾ ਵਰਤੋ ਤੇ ਮਾਂ ਦੇ ਪੈਰੀਂ ਹੱਥ ਲਗਾ ਕੇ ਦਿਨ ਦੀ ਸ਼ੁਰੂਆਤ ਕਰੋ। ਅਕਿਊਰਸ ਕੁੰਭ ਰਾਸ਼ੀ। ਕੁੰਭ ਰਾਸ਼ੀ ਵਾਲਿਆਂ ਦੇ ਲਈ ਸਿਤਾਰੇ ਸੂਰਜ ਸ਼ੁੱਕਰ ਦੀ ਯੁਤੀ ਜੋ 8ਵੇਂ ਸਥਾਨ ਵਿੱਚ ਹੋਣ ਕਰਕੇ ਥੋੜ੍ਹੀ ਜਿਹੀ ਅੱਖਾਂ ਦੀ ਪ੍ਰੋਬਲਮ ਤੰਗ ਕਰ ਸਕਦੀ ਆ ਤੇ ਗਾਂ ਨੂੰ ਰੋਟੀ ਪਾਉਣੀ ਜ਼ਰੂਰੀ ਹੋ ਗਈ ਔਰ ਦਹੀਂ ਮਲ ਕੇ ਨਹਾਉਣਾ ਉਸ ਤੋਂ ਜ਼ਿਆਦਾ ਜ਼ਰੂਰੀ। ਦਹੀਂ ਤੁਸੀਂ ਕਿਸੇ ਜ਼ਰੂਰਤਮੰਦ ਜਾਂ ਧਾਰਮਿਕ ਸਥਾਨ ਤੇ ਵੀ ਰੱਖ ਸਕਦੇ ਹੋ। ਇਹ ਸ਼ੁੱਕਰ ਅੱਠ ਦਾ ਵਧੀਆ ਉਪਾਅ ਆ ਤੇ ਵਧੀਆ ਹੋ ਜੂ ਸਾਰਾ ਕੁਛ, ਪਰ ਨੀਲਾ ਰੰਗ ਅੱਜ ਨਹੀਂ ਪਾਉਣਾ। ਪਾਈਸਿਸ ਯਾਨੀ ਮੀਨ ਰਾਸ਼ੀ। ਮੀਨ ਰਾਸ਼ੀ ਵਾਲਿਆਂ ਦੇ ਲਈ ਵੀ ਮੰਗਲਮਈ ਕੰਮਾਂ 'ਚ ਰੁਕਾਵਟ ਪੈ ਰਹੀ ਆ। ਪੈਰ ਤੇ ਗਿੱਟੇ ਤੇ ਸੱਟ ਲੱਗ ਸਕਦੀ ਆ ਜੀ ਤੇ ਕੀਮਤੀ ਚੀਜ਼ਾਂ ਦੀ ਸੰਭਾਲ ਰੱਖਣੀ ਜ਼ਰੂਰੀ ਹੈ, ਸੰਭਾਲੋ ਨਹੀਂ ਤਾਂ ਦਿਮਾਗੀ ਤੌਰ ਤੇ ਪਰੇਸ਼ਾਨੀ ਵੱਧ ਜਾਏਗੀ। ਭੈਣ ਭੂਆ ਮਾਸੀ ਦੀ ਸਿਹਤ ਥੋੜੀ ਖਰਾਬ ਰਹੇਗੀ। ਕੇਲੇ ਧਾਰਮਿਕ ਸਥਾਨ ਤੇ ਰੱਖ ਦੋ। ਇਹ ਸੀ astrology with logic. Logic ਮਤਲਬ ਕਿਸ ਤਰ੍ਹਾਂ ਦੇ ਤਰਕ ਤੇ ਚੀਜ਼ਾਂ ਜੋ ਸਾਡੇ ਤੇ ਵਰਕ ਕਰਦੀਆਂ ਨੇ, ਬਿਲਕੁਲ ਕਰਦੀਆਂ ਨੇ ਜੀ, 101% ਕਰਦੀਆਂ ਨੇ। ਨਹੀਂ ਤਾਂ ਦਿਨ ਵਿੱਚ 4 ਵਾਰ ਮੂਡ ਸਾਡਾ ਕਿਉਂ ਚੇਂਜ ਹੁੰਦਾ ਹੈ? ਚੰਦਰਮਾ ਕਰਕੇ ਹੀ ਹੈ, ਕੋਈ ਨਾ ਕੋਈ ਤਾਂ ਹੈ ਕਾਰਨ ਜਿਸ ਕਰਕੇ ਚੀਜ਼ਾਂ ਹੁੰਦੀਆਂ। ਇਸੇ ਤਰ੍ਹਾਂ ਵਾਸਤੂ ਬੜਾ ਨਿਰਭਰ ਕਰਦਾ ਹੈ। ਵਾਸਤੂ ਮਤਲਬ ਵਸਤੂਆਂ ਦਾ ਸਹੀ ਜਗ੍ਹਾ ਤੇ ਹੋਣਾ, ਹਰ ਚੀਜ਼ ਦਾ ਸਹੀ ਜਗ੍ਹਾ ਤੇ ਹੋਣਾ ਵਾਸਤੂ ਕਹਾਉਂਦਾ ਹੈ। ਜਿੱਦਾਂ ਅੱਜ ਕੱਲ੍ਹ ਲੋਕਾਂ ਦੇ ਪੈਸੇ ਬੜੇ ਫਸਦੇ ਆ, ਲక్ష్ਮੀ ਦੇ ਦਿਨਾਂ ਦੇ ਵਿੱਚ, ਦੀਵਾਲੀ ਦੇ ਦਿਨਾਂ 'ਚ ਪੈਸਾ ਆਉਣਾ ਬਹੁਤ ਜ਼ਰੂਰੀ ਹੈ, ਔਰ ਪੈਸਾ ਨਾ ਹੋਏਗਾ ਤੇ ਬੰਦਾ ਇੰਜੋਏ ਕਿੱਥੋਂ ਕਰੇਗਾ, ਹਨਾ? ਤਾਂ ਅਗਰ ਕਿਤੇ ਪੈਸਾ ਫਸ ਜਾਂਦਾ ਹੈ ਜ਼ਿਆਦਾ, ਤਾਂ ਤੁਸੀਂ ਆਪਣੇ ਘਰ ਦੀ ਸਾਊਥ ਈਸਟ ਦਿਸ਼ਾ ਦੇ ਵਿੱਚ ਰੈੱਡ ਜਾਂ ਮੈਰੂਨ ਜਾਂ ਪਿੰਕ ਕਲਰ ਦੇ ਕੋਈ ਬਲਬ, ਪਿੰਕ ਕਲਰ ਦਾ ਬਲਬ ਨਹੀਂ ਹੁੰਦਾ, ਬਲਬ ਤਾਂ ਰੈੱਡ ਕਲਰ ਦਾ ਹੀ ਹੁੰਦਾ। ਕੋਈ ਪਿੰਕ ਕਲਰ ਦੀ ਕੋਈ ਵਧੀਆ ਜਿਹੀ ਹੱਸਣ ਵਾਲੀ ਪਿਕਚਰ ਲਗਾਓ ਕੋਈ ਆਪਣੇ ਪਰਿਵਾਰ ਦੀ, ਪਰਿਵਾਰ ਦੀ ਵੀ ਚਾਹੇ ਆਪਣੀ ਵੀ ਲਗਾ ਲਓ, ਤੇ ਹੱਸਦਾ ਹੋਵੇ ਬੰਦਾ, ਜਾਂ ਕਿਸੇ ਵੀ ਤਰ੍ਹਾਂ ਨਾਲ ਬੱਚਾ ਖੇਡ ਰਿਹਾ ਕੋਈ, ਹਨਾ, ਬਹੁਤ ਖੁਸ਼ ਹੈ, ਹੱਸ ਰਿਹਾ, ਉੱਦਾਂ ਦੀ ਫੋਟੋ ਲਗਾ ਲਓ। ਉਹਦੇ ਨਾਲ ਕੀ ਹੋਊਗਾ? ਕੇਤੂ ਕਾਇਮ ਹੋ ਜੂ। ਤੇ ਨਾਲ ਇੱਕ ਰੈੱਡ ਕਲਰ ਦਾ ਬਲਬ ਲਗਾ ਲਓ, ਮੰਗਲ ਕਾਇਮ ਹੋ ਜੂ। ਤਾਂ ਕੀ ਹੋਏਗਾ? ਸ਼ੁੱਕਰ ਅੱਛਾ ਹੋ ਜਾਏਗਾ ਤੇ ਪੈਸਾ ਵਾਪਸ, ਐ ਨਹੀਂ ਕਿ ਆਪਣਾ ਆਪ ਹੀ ਆ ਕੇ ਦੇ ਜਾਏਗਾ, ਮੰਗਣਾ ਤੇ ਪੈਣਾ ਹੀ ਹੈ, ਪਰ ਪੈਸਾ ਫਸੇਗਾ ਨਹੀਂ, ਹਨਾ? ਲੌਜਿਕ ਤੇ ਤੁਸੀਂ ਜਾਣਦੇ ਹੋ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।